ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇਜਵੀਰ ਸਿੰਘ ਨੇ ਤਿਆਰੀ ਤਕਰੀਬਨ ਡੇਢ ਸਾਲ ਪਹਿਲਾਂ ਸ਼ੁਰੂ ਕੀਤੀ ਸੀ ਇਹਦੇ ਕੋਚ ਸਰਦਾਰ ਵਿਕਰਮਜੀਤ ਸਿੰਘ ਘੁੰਮਣ ਉਹਨਾਂ ਨੇ ਇਹਨੂੰ ਗ੍ਰੋਮ ਕਰਨਾ ਸ਼ੁਰੂ ਕੀਤਾ ਸੀ ਸੋ ਰੈਗੂਲਰ ਟਰੈਕ ਦੇ ਉੱਤੇ ਲੈ ਕੇ ਜਾਂਦੇ ਆ ਹਫ਼ਤਾਵਾਰ ਨੂੰ ਸੋ ਇਹ ਵੀ ਨਾਲ ਜਾਂਦਾ ਸੀ ਉਹਦੇ ਨਾਲ ਹੀ ਇਹਨੂੰ ਇੱਕ ਪੈਸ਼ਨ ਜਿਹਾ ਬਣ ਗਿਆ ਟਰੈਕਿੰਗ ਦਾ ਸਾਡੇ ਆਪਣੇ ਸ਼ਹਿਰ ਦੇ ਵਿੱਚੋਂ ਸਾਨਵੀ ਸੂਦ ਉਹ ਮਾਊਂਟੇਨਰਿੰਗ ਦੀ ਪਾਇਨੀਅਰ ਆ ਪੰਜਾਬ ਦੇ ਵਿੱਚੋਂ ਸ਼ੀ ਵਾਸਿੰਗ ਯੰਗੇਸਟ ਗਰਲ ਜਿਹਨੇ ਕਿਲੀਮੰਜਾਰੋ ਮਾਉਂਟ ਕਲੀਮੰਜਾਰੋ ਮਾਉਂਟ ਐਵਰੇਸਟ ਬੇਸ ਕੈਂਪ ਤੇ ਮਾਉਂਟ ਐਲਬਸਟ ਤੇ ਹੋਰ ਪੀਕਸ ਨੂੰ ਸਰਕਿਟ ਕੀਤਾ ਸੀ ਸੋ ਨੂੰ ਦੇਖ ਕੇ ਤੇਜੀ ਨੇ ਵੀ ਸ਼ੁਰੂ ਕੀਤੀ ਉਹਦੇ ਨਾਲ ਹੀ ਤੇ ਅੱਜ ਇਹ ਕਾਮਯਾਬੀ ਇਹਨੂੰ ਮਿਲੀ ਹੈ ਇਹ ਏਸ਼ੀਆ ਦਾ ਸਭ ਤੋਂ ਛੋਟੀ ਉਮਰ ਦਾ ਬੱਚਾ ਬਣਿਆ ਜਿਹਨੇ ਮਾਉਂਟ ਐਵਰੇਸਟ ਮਾਉਂਟ ਕਲੀਮੰਜਾਰੋ ਨੂੰ ਸਰਕਿਟ ਕੀਤਾ ਇਸ ਤੋਂ ਪਹਿਲਾਂ ਆਪਣੰਦੇ ਦੇਚੇ ਨੇ ਮਾਉਂਟ ਐਵਰੇਸਟ ਬੇਸ ਕੈਂਪ ਵੀ ਸਰਕਿਟ ਕੀਤਾ ਸੀ ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਸਫ਼ਰ ਦੇ ਪੰਧ ਹੀ ਬਣੇ ਖਾਸ ਕਰਕੇ ਦੇ ਕੋਚ ਸਾਹਿਬ ਪਰਵਾਰ ਮੇਰੇ ਆਪਣੇ ਪਰਿਵਾਰ ਜਿਨ੍ਹਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਸਾਰੇ ਕਾਸੇ ਦੇ ਵਿੱਚ ਸਾਰੇ ਮਿੱਤਰ ਸਨੇਹੀਆਂ ਨੇ ਜਿਨ੍ਹਾਂ ਨੇ ਇਸ ਰਾਹ ਦੇ ਪਾਂਧੀ ਬਣੇ ਜਿਨ੍ਹਾਂ ਨੇ ਹਰ ਵੇਲੇ ਹੌਸਲਾ ਫੁਜਾਈ ਕੀਤੀ ਤੇ ਤੇਗ ਵੀ ਰੇਸ ਮਕਾਮ ਤੱਕ ਪਹੁੰਚ ਸਕੇ ਸੁਵੰਤ ਦੇ ਵਿੱਚ ਮੈਂ ਆਪਣੇ ਸ਼ਹਿਰ ਦਾ ਪੰਜਾਬ ਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਇੰਨਾ ਹੌਸਲਾ ਫੁਜਾਈ ਬਖਸ਼ੀ ਬੱਚੇ ਨੂੰ ਤੇ ਕਿਤੇ ਨਾ ਕਿਤੇ ਜਾ ਕੇ ਚੀਜ਼ਾਂ ਅੱਗੇ ਹੋਰ ਫਲੰਗਾ ਬੱਟਣ ਵਾਸਤੇ ਬੱਚੇ ਨੂੰ ਮੋਟੀਵੇਟ ਕਰਤੀਆਂ ਹਨ